ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਜਿਹੜੀ ਇਹ ਵੈੜ ਸੇਲ ਕਰ ਰਹੇ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰ ਲੈਂਦੇ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ, ਠੀਕ ਹੈ ਜੀ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਬਈ ਨਾਮ ਗੁਰਪ੍ਰੀਤ ਆ, ਪਿੰਡ ਢਵਾਲੀ, ਰਾਮਪੁਰਾ ਫੂਲ ਕੋਲੇ, ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹਨਾ?
ਹਾਂ, ਤਹਿਸੀਲ ਫੂਲ ਜੀ, ਹਾਂਜੀ।
ਤੇ ਨੇੜੇ ਨੇੜੇ ਪਿੰਡ ਬਾਈ ਆਪਾਂ ਨੂੰ?
ਨੇੜੇ ਪਿੰਡ ਫੂਲੇ ਵਾਲਾ ਜੀ, ਫੂਲ, ਹਰਨਾਮ ਸਿੰਘ ਵਾਲਾ ਜੀ।
ਇਹ ਪਿੰਡ ਨੇੜੇ ਰਹਿੰਦੇ ਆ। ਭਾਈ ਰੂਪਾ ਵੀ ਨੇੜੇ ਆ ਹਨਾ?
ਹਾਂਜੀ, ਬਾਈ ਰੁਪਏ ਵੀ ਨੇੜੇ ਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
90414 ਜੀ, 66831 ਜੀ।
ਠੀਕ ਹੈ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ ਬਾਈ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ। ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ 10-12 ਦਿਨ ਪਏ ਆ ਜੀ ਇਹਦੇ ਹਜੇ।
10-12 ਦਿਨ।
ਹਾਂਜੀ।
ਕਿੰਨਾ ਕੁ ਦੁੱਧ ਕੱਢਿਆ ਬਾਈ ਇਹਨੇ ਪਿਛਲੇ?
ਇਹਨੇ 22 ਲੀਟਰ ਦੁੱਧ ਕੱਢਿਆ ਜੀ।
22 ਲੀਟਰ। ਠੀਕ ਆ।
ਹਾਂਜੀ, ਇਹ 'ਚ ਕੋਈ ਝੂਠ ਨਹੀਂ।
ਤੇ ਚਵਾਈ ਫਿਰ ਹੱਥੀਂ ਕਰਦੇ ਸੀ ਮਸ਼ੀਨ ਤੇ?
ਚਵਾਈ ਮਸ਼ੀਨ ਤੇ ਵੀ, ਹੱਥੀਂ ਵੀ, ਕੋਈ ਚੱਕਰ ਨਹੀਂ ਜੀ।
ਵੀ ਕੋਈ ਚੱਕਰ ਨਹੀਂਗਾ, ਜਿਵੇਂ ਮਰਜ਼ੀ ਚੋਲੋ।
ਹਾਂਜੀ, ਅਸੀਂ ਇੱਕ ਪਾਸੇ ਮਸ਼ੀਨ ਲਾ ਦਿੰਦੇ, ਇੱਕ ਪਾਸੇ ਹੱਥੀਂ ਵੀ ਬਹਿ ਜਾਂਦੇ ਹਾਂ।
ਠੀਕ ਹੈ ਬਾਈ, ਵੀ ਕੋਈ ਚੱਕਰ ਹੀ ਨਹੀਂ।
ਹਾਂਜੀ, ਛੇਤੀ ਕੰਮ ਨਿਬੇੜਨਾ ਹੋਵੇ ਹੱਥੀਂ ਵੀ ਨਾਲ ਚਵਾਈ ਕਰ ਦਿੰਦੇ ਹਾਂ।
ਠੀਕ ਹੈ।
ਤੇ ਮਸ਼ੀਨ ਇਹਦੇ ਬਾਈ ਸੈਕਸਡ ਸੀਮਨ ਉਹ ਭਰਾਇਆ ਵਾ, ਸੈਕਸਡ ਭਰਾਇਆ ਵਾ ਊਂ ਤਾਂ ਕਿਹੜਾ ਦੂ ਪਾਈਦਾ ਉਹ ਨਾਨ ਸੈਕਸਡ ਭਰਾਇਆ ਵਾ।
ਸੀਮਨ ਬਾਰੇ ਪਤਾ ਭਰਾ? ਠੀਕ ਹੈ ਬਾਈ, ਵੀ ਨਾਨ ਸੈਕਸਡ ਸੀਮਨ ਲੱਗਿਆ ਹੋਗਾ।
ਹਾਂ, ਲਸਾਉਣ ਨੂੰ
ਠੀਕ ਹੈ ਵੀਰੇ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਵੀ ਕਿੰਨਾ ਕੁ ਦੁੱਧ ਦੇ ਦੂ?
ਐਤੀ 24-25 ਲੀਟਰ ਤਾਂ ਦੇਊਗੀ ਜੀ।
ਠੀਕ ਹੈ ਬਾਈ।
ਹਾਂਜੀ, ਹਾਂ, ਪੂਰੀ ਠੰਡੀ ਹੈ ਜੀ ਇਹ।
ਤੇ ਊਂ ਠੰਡੀ ਆ ਪੂਰੀ? ਠੀਕ ਹੈ ਬਾਈ। ਲੈ ਬਾਈ, ਠੰਡੀ ਠੰਡੀ ਚੈੱਕ ਕਰ ਸਕਦੇ ਹੋ ਫੁੱਲ।
ਲੈ
ਲੈ ਬਾਕੀ ਆਪਾਂ ਥਣ ਲੇਵਾ ਤੁਹਾਨੂੰ ਚੈੱਕ ਕਰਵਾ ਲਾਂ।
ਹਾਂ
ਥਣ ਇੱਕ ਨੰਬਰ ਆ, ਪੂਰਾ ਨਿਖੜਵਾ ਥਣ। ਹਜੇ 12 ਦਿਨ ਲੈ ਜੂ ਬਾਈ?
ਹਾਂ, 10-12 ਢਿੱਲ।
10-12 ਦਿਨਾਂ ਦੀ ਕੱਚੀ ਆ, ਕੱਲੀ ਸਾਂਭਣ ਵਾਲੀ ਆ ਹਨਾ?
ਹਾਂ ਜੀ,
ਕੱਲੀ ਕੱਚੀ ਕੱਚੀ ਆ ਬਾਈ, ਸਾਂਭਣ ਵਾਲੀ ਆ। ਤੇ ਲੇਵਾ ਵਧੀਆ ਤਿਆਰ ਕਰਦੀ।
ਹਾਂ, ਪੂਰਾ ਵਧੀਆ ਜੀ, ਪੂਰਾ ਵਧੀਆ। ਘਰ ਦੀ ਵੈੜ ਆ ਜੀ ਸਾਡੀ।
ਠੀਕ ਹੈ। ਲੇਵਾ ਬਾਈ ਕਹਿੰਦਾ ਸੋਹਣਾ ਤਿਆਰ ਕਰਦੀ ਆ। ਬਾਕੀ ਬਾਈ ਦੇ ਘਰ ਦੀ ਆ, ਕੋਈ ਵਪਾਰ ਦਾ ਕੰਮ ਨਹੀਂ। ਥਣਾਂ ਦਾ ਸਾਈਜ਼ ਸੂਜ਼ ਚੈੱਕ ਕਰ ਸਕਦੇ, ਬਹੁਤ ਚੰਗਾ ਗਾ। ਬਾਕੀ ਬਾਈ ਕਹਿੰਦਾ ਹੱਥੀਂ ਚਵਾਈ ਕਰ ਲਓ ਚਾਹੇ ਮਸ਼ੀਨ ਤੇ, ਕੋਈ ਚੱਕਰ ਹੀ ਨਹੀਂਗਾ। ਤੇ ਖੋਲੋ ਬਾਈ, ਤੋਰ ਦੇ ਬਾਈ।
ਠੰਡੀ ਪੂਰੀ ਸੀਲ ਵਾਲਾ, ਜਮੀ ਨਹੀਂ ਕੋਈ ਲਿਬਾਸ ਤੇ ਨਹੀਂ ਲੈ।
ਠੰਡੀ ਠੰਡੀ ਬਾਈ ਚੈੱਕ ਕਰ ਸਕਦੇ। ਸਹੀ ਹੈ ਬਾਈ। ਬਾਲ ਢਿੱਲਾਂ ਸਾਰੀਆਂ ਕੱਢਣੀਆਂ ਫੇਰ ਜਾ ਕੇ ਕਿਤੇ ਕਰਮ ਵਾਲੇ ਨੇ ਸੂਣਾ ਗਾ। ਬਹੁਤ ਦਿਖਾਉਂਦੀ ਆ ਕਿਉਂਕਿ 10 ਤੋਂ 12 ਦਿਨਾਂ ਦੀ ਕੱਚੀ ਆ। ਬਾਕੀ ਪਲੀ ਸਮੇਂ ਦੀ ਗੱਲ ਕਰੀਏ, ਕੱਦ ਕਾਠ ਦੀ ਗੱਲ ਕਰੀਏ, ਪ੍ਰਿੰਟ ਦੀ ਗੱਲ ਕਰੀਏ, ਸੁਨੱਖ ਬਣਾਣਾ ਬੈਡ ਚ ਫੁੱਲ ਆ, ਫੁੱਲ ਪਲੀ ਵੀ ਆ। ਤੋਰਾ ਤਾਰਾ ਇੱਕ ਨੰਬਰ ਆ, ਸੋਹਣਾ ਇਹਦਾ ਕਰਮ ਵਾਲੀ ਦਾ ਢਾਂਚਾ। ਮੋੜ ਲਿਆ ਬਾਈ।
ਤੇ ਮੁੱਲ ਬਾਈ ਇਹਦਾ ਫਿਰ ਕੀ ਰਹੂ?
ਮੁੱਲ ਲੱਖ ਰੁਪਈਆ ਕਰਦੇ ਜੀ।
1 ਲੱਖ?
ਹਾਂਜੀ।
ਕਰ ਦਿਆਂਗਾ ਮਾਣ ਤਾਣ ਥੋੜਾ?
ਹਾਂ, ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ ਬਾਈ, 1 ਲੱਖ ਰੁਪਈਆ ਵੀਰ ਕਹਿੰਦੇ ਦਾ ਮੁੱਲ ਆ। ਬਾਕੀ ਆਏਗੇ ਦਾ ਮਾਣ ਤਾਣ ਮੌਕੇ ਤੇ ਜ਼ਰੂਰ ਕਰ ਦਿਆਂਗੇ। ਕੱਲੀ ਸਾਂਭਣ ਵਾਲੀ ਆ ਕਰਮ ਵਾਲੀ ਬਾਈ, 10 ਤੋਂ 12 ਦਿਨ। ਬਾਕੀ ਸੋਹਣਾ ਇਹਦਾ ਕੱਦ ਆ, ਹਰ ਇੱਕ ਪੱਖ ਸੋਹਣਾ ਗਾ। ਥਣਾਂ ਦਾ ਗੈਪ ਬਹੁਤ ਚੰਗਾ। ਬਾਕੀ ਫੇਸ ਫੂਸ ਇਹਦਾ ਆਪਾਂ ਤੁਹਾਨੂੰ ਚੈੱਕ ਕਰਾਉਣਾ। ਬਰੀਡ ਬਰੂਡ ਵੀ ਕਰਮ ਵਾਲੀ ਦੀ ਫੁੱਲ ਆ ਗਈ। ਸੋ ਕਿਸੇ ਵੀ ਵੀਰ ਨੂੰ ਇਹ ਵੈੜ ਪਸੰਦ ਆਉਂਦੀ ਆ, ਕਰ ਲਿਓ ਬਾਈ ਨਾਲ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।